ਓ ਹਾਂ ਵੀ ਕਿਰਨਾ, ਕਿੱਧਰ ਨੂੰ ਮੂੰਹ ਚੁੱਕਿਆ ਹੋਇਆ ਅੱਜ?
ਚੱਲੇ ਆਂ ਜੀ ਸ਼ਾਪਿੰਗ ਕਰਨ।
ਸ਼ਾਪਿੰਗ? ਉਹ ਕਿਹੜੀ ਖੁਸ਼ੀ ਦੇ ਵਿੱਚ?
ਕੱਲ੍ਹ ਨੂੰ ਕਰਵਾ ਚੌਥ ਆ।
ਲੈ, 10 ਰੋਟੀਆਂ ਖਾ ਕੇ ਤੇ ਹੁਣ ਵਰਤ ਰੱਖਣੇ ਆ।
ਤੇ ਕੱਲ ਦਾ ਠੀਕ ਆ, ਅੱਜ ਤਾਂ ਢਿੱਡ ਭਰ ਕੇ ਖਾ ਲੈਣ ਦੋ ਰੋਟੀ।
ਆ ਨਹੀਂ, ਹੋਰ ਕਿੰਨੀਆਂ ਕੁ ਖਾਣੀਆਂ ਐ? ਢਿੱਡ ਭਰ ਤਾਂ ਗਿਆ।
ਉਹ ਖਾਧੀਆਂ ਯਾਰ, ਕਮਾਲ ਦੀ ਗੱਲ ਆ।
ਚੱਲ ਫਿਰ ਖਾ ਲਾ ਅੱਜ ਰੋਟੀ, ਅੱਗੇ ਤੋਂ ਨਾ ਮੈਂ ਤੇਰੀ ਰੋਟੀ ਤੇ ਪਾਬੰਦੀ ਲਾ ਦੇਣੀ।
ਯਾਰ, ਹੁਣ ਮੇਰੀ ਰੋਟੀ ਤੇ ਵੀ ਪਾਬੰਦੀ ਲਾਈ ਜਾਂਦੇ ਹੋ ਯਾਰ।
ਤੇ ਹੋਰ ਕੀ ਕਰੀਏ, ਥੋਪੜਾ ਦੇਖਿਆ ਆਪਣਾ?
ਥੋੜਾ ਦੇਖ ਲਓ, ਕਿੰਨੀ ਲਿੱਸੀ ਹੋ ਗਈ ਆ ਮੈਂ।
ਆ ਹੋ ਗਈ ਏਂ ਤੂੰ ਲਿੱਸੀ। ਸੱਚੋ ਸੱਚੀ ਦੱਸੀਂ, ਤੂੰ ਕਿੰਨੀਆਂ ਰੋਟੀਆਂ ਖਾਨੀ?
ਰੋਟੀਆਂ ਤਾਂ ਮੈਂ ਸਾਰੀਆਂ ਅੱਠ ਸ਼ਾਮ ਨੂੰ ਖਾਨੀ ਆ, ਪੰਜ ਮੈਂ ਦੁਪਹਿਰੇ ਖਾਨੀ ਆ, ਠੀਕ ਹੈ, ਤੇ ਨੌ ਮੈਂ ਸਵੇਰੇ ਖਾਨੀ ਆ।
ਯਾਰ ਕਿਰਨਾ, ਤੂੰ ਸੱਚੋ ਸੱਚੀ ਆਪਣੇ ਦੀਨ ਇਮਾਨ ਨਾਲ ਦੱਸੀਂ, ਇਹ ਰੋਟੀ ਜ਼ਿਆਦਾ ਨਹੀਂ ਏ?
ਇਹ ਰੋਟੀ ਕੋਈ ਜ਼ਿਆਦਾ ਨਹੀਂ ਹੈਗੀ ਮੇਰੀ ਹਾਈਟ ਦੇ ਹਿਸਾਬ ਨਾਲ।
ਚੱਲ ਯਾਰ ਕਿਰਨਾ, ਕੋਈ ਗੱਲ ਨਹੀਂ, ਇਹ ਤਾਂ ਦੁਪਹਿਰ ਦੀ ਰੋਟੀ ਹੋ ਗਈ। ਤੂੰ ਇਹ ਦੱਸ, ਤੜਕੇ ਕੀ ਖਾਧਾ ਸੀ?
ਤੜਕੇ 4 ਵਜੇ ਦੇਸੀ ਘਿਓ ਦੇ ਵਿੱਚ 10 ਰੋਟੀਆਂ ਚੂਰ ਕੇ ਤੇ ਖਾ ਕੇ ਢਿੱਡ ਪੂਰਾ ਭਰ ਕੇ, ਤੇ ਆਹ ਦੇਖ, ਹੁਣ ਮੈਂ ਮਾਰਦੀ ਆ ਸਟਾਈਲ।
ਆ ਮਾਰੇਂਗੀ ਤੂੰ ਸਟਾਈਲ? ਆ ਜਿੰਨਾ ਕੁ ਤੂੰ ਡੱਫ ਲਿਆ ਨਾ, ਤੇਰੇ ਕੋਲ ਹੁਣ ਹਿੱਲਿਆ ਵੀ ਨਹੀਂ ਜਾਣਾ।
ਬਾਈ।
ਅੱਛਾ, ਇਹ ਗੱਲ ਏ। ਚੱਲ ਫਿਰ ਹੁਣ ਨੱਚ ਕੇ ਵਿਖਾ, ਵੇਖਦੇ ਆਂ ਤੇਰੇ ਵਿੱਚ ਕਿੰਨੀ ਕੁ ਐਨਰਜੀ ਏ। ਓ ਚੱਲ ਯਾਰ ਕਿਰਨਾ, ਤੂੰ ਨਾ ਏਦਾਂ ਹੀ ਲੱਗੀ ਰਹਿ, ਹਟੀਂ ਨਾ ਬਸ। ਮੈਂ ਨਾ ਗਾਇਸ ਭੈਣ ਨੂੰ ਪੁੱਛ ਲਵਾਂ, ਉਹ ਕੀ ਕਰਦੀ ਪਈ ਏ। ਹੈਲੋ ਗਾਇਸ ਭੈਣੇ, ਸਤਿ ਸ੍ਰੀ ਅਕਾਲ ਗਾਇਸ ਭੈਣੇ।
ਹੈਲੋ ਗਾਇਸ ਵੀਰੇ, ਸਤਿ ਸ਼੍ਰੀ ਅਕਾਲ।
ਆ ਭੈਣੇ, ਸਤਿ ਸ੍ਰੀ ਅਕਾਲ। ਚੱਲ ਠੀਕ ਏ, ਤੂੰ ਇੰਨੀ ਗੋਰੀ ਕਿਵੇਂ ਹੋ ਗਈ?
ਗੋਰੀ ਨਹੀਂ ਹੋਈ ਹੈਗੀ, ਮੈਂ ਫਿਲਟਰ ਲਾਇਆ।
ਆ ਭੈਣੇ, ਇੱਕ ਗੱਲ ਦੱਸ ਤੂੰ, ਜਿਹੜੇ ਲੋਕੀ ਤੈਨੂੰ ਪਿਆਰ ਕਰਦੇ ਨੇ, ਤੂੰ ਉਹਨਾਂ ਬਾਰੇ ਕੀ ਕਹਿਣਾ ਚਾਹਵੇਂਗੀ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਗਾਇਸ ਵੀਰੇ, thank you support ਕਰਨ ਲਈ।
ਪਰ ਭੈਣੇ, ਮੈਂ ਤਾਂ ਤੈਨੂੰ ਜਮਾਂ ਸਪੋਰਟ ਨਹੀਂ ਕਰਦਾ, ਮੈਂ ਹਮੇਸ਼ਾ ਬੈਡ ਕਮੈਂਟ ਕਰਦਾ ਵਾਂ।
ਤੁਹਾਡਾ ਵੀ thank you, ਲੱਗੇ ਰਹੋ।
ਆ ਭੈਣੇ, ਕੀ ਕਰਾਂ, ਮੈਂ ਵੀ ਨਾ ਕਮੈਂਟ ਕਰ ਕਰਕੇ ਨਾ ਢੀਠ ਤੇ ਬੇਸ਼ਰਮ ਹੋ ਗਿਆ।
ਜਿੱਦਾਂ ਤੁਸੀਂ ਢੀਠ ਤੇ ਬੇਸ਼ਰਮ ਹੋ ਗਏ, ਉਦਾਂ ਹੀ ਮੈਂ ਹੋ ਗਈ।
ਆ ਭੈਣੇ, ਤੈਨੂੰ ਹਮੇਸ਼ਾ ਮੈਂ ਗਲਤ ਬੋਲਦਾ ਵਾਂ, ਤੈਨੂੰ ਕੋਈ ਫੀਲ ਜਿਹਾ ਨਹੀਂ ਹੁੰਦਾ?
ਪਹਿਲਾਂ ਮੈਨੂੰ ਥੋੜਾ ਜਿਹਾ ਹੁੰਦਾ ਸੀ, ਪਰ ਤੁਸੀਂ ਹੈਗੇ ਢੀਠ ਇੱਕ ਨੰਬਰ ਦੇ ਬੇਸ਼ਰਮ।
ਆ ਭੈਣੇ, ਤੂੰ ਮੈਨੂੰ ਇੱਕ ਗੱਲ ਦੱਸ, ਜਦੋਂ ਮੈਂ ਤੈਨੂੰ ਬੈਡ ਕਮੈਂਟ ਕਰਦਾ ਵਾਂ, ਤੂੰ ਮੈਨੂੰ ਰਿਪਲਾਈ ਕਿਉਂ ਨਹੀਂ ਕਰਦੀ?
ਕਮੈਂਟ ਦਾ ਰਿਪਲਾਈ ਨਹੀਂ ਕਰ ਰਹੀ, ਬਸ ਤੁਹਾਨੂੰ ਇੰਨਾ ਕਹਿ ਰਹੀ ਹਾਂ, ਕੈਰੀ ਔਨ, ਲੱਗੇ ਰਹੋ ਤੇ ਮੈਂ ਆਪਣਾ ਕੰਮ ਕਰੀ ਜਾਣਾ, ਠੀਕ ਹੈ ਨਾ?
ਚੱਲ ਠੀਕ ਏ ਫਿਰ ਭੈਣੇ, ਮੈਂ ਵੀ ਨਾ ਓਨਾ ਚਿਕਰ ਲੱਗਿਆ ਹੀ ਰਹਿਣਾ ਹੈ ਜਿੰਨਾ ਚਿਕਰ ਮੇਰੇ ਛਾਤੀ ਦੇ ਵਿੱਚ ਲੱਤਾਂ ਨਹੀਂ ਪੈਂਦੀਆਂ।